ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੁਣ ਹੋ ਰਿਹਾ ਸਵੇਰ ਦਾ ਸਵਾ ਛੇ ਦਾ, ਸਵਾ ਛੇ ਹੋ ਗਏ। ਮੈਂ ਤੇ ਦਵਿੰਦਰ ਨੇ ਅਸੀਂ ਪੀ ਲਈ ਚਾਹ। ਇੱਧਰ ਨਿੰਮੀ ਹੋਰਾਂ ਦੀ ਚਾਹ ਰੱਖੀ ਹੋਈ ਹੈ, ਉਹ ਆਉਣਗੇ ਹਜੇ, ਉਹ ਬਣ ਚੁੱਕੀ ਹੈ, ਬਸ ਮੈਂ ਗੈਸ ਬੰਦ ਕਰਦੀ ਹਾਂ। ਤੇ ਅੱਜ ਫਿਰ ਬਣਾਵਾਂਗੇ ਤੋਰੀਆਂ ਦੀ ਸਬਜ਼ੀ। ਤੋਰੀਆਂ ਲਿਆਂਦੀਆਂ ਸੀ ਕੱਲ੍ਹ ਦਵਿੰਦਰ ਨੇ, ਤੋਰੀਆਂ ਬਣਾਉਣੀਆਂ ਹੁਣ ਮੈਂ ਛਿੱਲਦੀ ਹਾਂ, ਕੱਟਦੀ ਹਾਂ ਇਹਨਾਂ ਨੂੰ। ਤੇ ਬ੍ਰੇਕਫਾਸਟ ਵਿੱਚ ਬਣਾ ਲਾਂਗੇ ਪਨੀਰ। ਪਨੀਰ ਪਿਆ ਕੱਲ੍ਹ ਵੀ ਸਾਡਾ, ਪਨੀਰ ਬਣਾਉਣਾ ਕੈਂਸਲ ਹੋ ਗਿਆ, ਪਰੌਂਠੇ ਬਣਾਉਣੇ ਪੈ ਗਏ। ਅੱਜ ਫਿਰ ਪਨੀਰ ਖਾ ਲਈਏ, ਖਰਾਬ ਨਾ ਹੋ ਜੇ। ਤੇ ਆਹ ਲੰਚ ਵਿੱਚ ਹੋ ਜੂਗੀ ਤੋਰੀਆਂ ਦੀ ਸਬਜ਼ੀ। ਤੇ ਅੱਜ ਮੈਂ ਆਪਣੇ ਕੰਮ ਬਹੁਤ ਲਾਈਟ ਰੱਖੇ ਨੇ, ਬਹੁਤ ਆਪਣੇ ਆਪ ਨੂੰ ਸਟ੍ਰੈਸ ਨਹੀਂ ਦੇਣਾ, ਕਿਉਂਕਿ ਪਿਛਲੇ ਦੋ ਦਿਨਾਂ ਤੋਂ ਮੈਂ ਬਹੁਤ ਕੰਮ ਕਰ ਰਹੀ ਹਾਂ ਤੇ ਫਿਰ ਆਪਣੀ ਬਾਡੀ ਨੂੰ ਪਤਾ ਲੱਗਣ ਲੱਗ ਜਾਂਦਾ ਕਿ ਕਿਤੇ ਨਾ ਕਿਤੇ ਆਪਾਂ ਜ਼ਿਆਦਾ ਥਕਾਵਟ ਮਹਿਸੂਸ ਕਰ ਰਹੇ ਹਾਂ ਨਾ। ਅੱਜ ਮੈਂ ਬਿਲਕੁਲ ਹਲਕੇ ਫੁਲਕੇ ਕੰਮ ਰੱਖਣੇ ਨੇ। ਕੱਪੜੇ ਤਾਂ ਹੈ ਹੀ ਨਹੀਂ, ਵਾਸ਼ਰੂਮ ਨਹੀਂ ਕਲੀਨ ਕਰਨਾ, ਡਸਟਿੰਗ ਸਿਰਫ ਮੈਂ ਆਪਣੇ ਰੂਮ ਦੀ ਕਰਨੀ ਹੈ, ਵੱਧ ਤੋਂ ਵੱਧ ਲੌਬੀ ਵਾਲਾ ਟੇਬਲ ਤੇ ਵਾਸ਼ ਬੇਸਿਨ ਬਸ। ਬਾਕੀ ਖਾਣੇ ਦਾਣੇ ਦਾ ਕੰਮ ਬਹੁਤ ਲਾਈਟ ਕੰਮ ਰੱਖੇ ਨੇ ਅੱਜ ਮੈਂ, ਜ਼ਿਆਦਾ ਕੰਮ ਨਹੀਂ ਕਰਨੇ ਹੈਗੇ। ਐਂ ਕੰਮ ਤਾਂ ਜਿੰਨੇ ਮਰਜ਼ੀ ਕਰੀ ਚਲੋ, ਕੰਮ ਤਾਂ ਖਤਮ ਹੁੰਦੇ ਨਹੀਂ ਹੈ ਨਾ, ਪਰ ਕਦੇ ਫਿਰ ਆਪਣੇ ਆਪ ਨੂੰ ਵੀ ਥੋੜ੍ਹਾ ਜਿਹਾ ਫਰੀ ਰੱਖਣਾ ਚਾਹੀਦਾ, ਆਪਣੇ ਆਪ ਨੂੰ ਵੀ ਕਦੇ ਵੀ ਹਲਕਾ ਕੰਮ ਦੇਣਾ ਚਾਹੀਦਾ, ਰੋਜ਼ ਹੈਵੀ ਕੰਮ ਵੀ ਨਹੀਂ ਕਰਨੇ ਚਾਹੀਦੇ ਵੀ ਕਰੀ ਚਲੋ। ਅੱਜ ਹਲਕੇ ਫੁਲਕੇ ਹੀ ਕੰਮ ਕਰਾਂਗੇ। ਉਹ ਸਬਜ਼ੀ ਮੈਂ ਛਿੱਲ ਕੱਟ ਕੇ ਤਿਆਰ ਕਰ ਲਾਂ ਤੇ ਉਸ ਤੋਂ ਬਾਅਦ ਕਰਦੇ ਹਾਂ ਸ਼ੁਰੂ ਕੰਮ। ਬਸ ਹਲਕੇ ਫੁਲਕੇ ਕੰਮ ਨੇ ਅੱਜ ਦੇ। ਇੱਧਰ ਕਰ ਲਈ ਮੈਂ ਸਬਜ਼ੀ ਦੀ ਚੌਪਿੰਗ, ਤੋਰੀਆਂ ਕੱਟ ਲਈਆਂ ਤੇ ਤੜਕੇ ਵਾਸਤੇ ਪਿਆਜ਼ ਕੱਟ ਲਏ। ਤੋਰੀਆਂ 'ਚ ਸਿਰਫ ਪਿਆਜ਼ ਹੀ ਪੈਂਦਾ, ਤੋਰੀਆਂ ਤੇ ਕੱਦੂ ਦੀ ਸਬਜ਼ੀ ਆਲਮੋਸਟ ਸੇਮ ਹੀ ਹੁੰਦੀ ਹੈ, ਇਕੱਲੇ ਪਿਆਜ਼ ਦਾ ਤੜਕਾ ਲੱਗੂ, ਕਿਉਂਕਿ ਦੁੱਧ ਪਾਉਂਦੇ ਇਹ ਸਬਜ਼ੀ ਵਿੱਚ ਫਿਰ ਟਮਾਟਰ ਪਾਉਣ ਦੀ ਲੋੜ ਨਹੀਂ ਰਹਿੰਦੀ। ਬਸ ਜੀਰੇ ਦਾ ਤੜਕਾ ਲਗਾ ਕੇ ਪਿਆਜ਼ ਭੁੰਨ ਕੇ ਲੂਣ ਮਿਰਚ ਪਾ ਕੇ ਸਬਜ਼ੀ ਬਣ ਜਾਂਦੀ ਹੈ ਤੇ ਬਾਅਦ 'ਚ ਦੁੱਧ ਮਲਾਈ ਪਾ ਦਿਓ ਚਾਰ ਜੀ। ਇੱਧਰ ਮੈਂ ਤਿਆਰੀ ਕਰ ਲਈ ਬ੍ਰੇਕਫਾਸਟ ਦੀ। ਫਿਰ ਚੌਪਿੰਗ ਇਕੱਠੀ ਹੋ ਜੇ ਨਾ, ਟਾਈਮ ਵੀ ਸੇਵ ਹੋ ਜਾਂਦਾ। ਤੇ ਫਿਰ ਦੋਨੇ ਚੀਜ਼ਾਂ ਮੈਂ ਇੱਕ ਸਾਈਡ ਗੈਸ 'ਤੇ ਦੋਨੇ, ਇੱਕ ਸਾਈਡ ਸਬਜ਼ੀ ਬਣਨੀ ਰੱਖ ਲਊਂਗੀ, ਇੱਕ ਸਾਈਡ ਮੈਂ ਆਪਣਾ ਬ੍ਰੇਕਫਾਸਟ ਤਿਆਰ ਕਰ ਲੂੰਗੀ। ਦਵਿੰਦਰ ਦਾ ਤੇ ਮੇਰਾ ਬ੍ਰੇਕਫਾਸਟ ਆ। ਸ਼ਿਮਲਾ ਮਿਰਚ ਨੂੰ ਦਵਿੰਦਰ ਬਹੁਤ ਗੁੱਸਾ ਹੁੰਦੇ ਜਦੋਂ ਮੈਂ ਕੱਟੀ ਜਾਂਦੀ ਸੀ, ਮੈਨੂੰ ਕਹਿਣਗੇ ਪਾ ਲਈ ਯੂਰੀਆ, ਕੱਟ ਲਈ ਯੂਰੀਆ, ਕਿਉਂਕਿ ਇਹ 'ਚ ਯੂਰੀਆ ਰੇ ਬਹੁਤ ਜ਼ਿਆਦਾ ਪੈਂਦੀ ਸ਼ਿਮਲਾ ਮਿਰਚ ਵਿੱਚ। ਇਹ ਤਾਂ ਬਿਲਕੁਲ ਨਹੀਂ ਖਾ ਕੇ ਰਾਜੀ। ਇਹ ਹੁਣ ਜਿਹੜੀ ਸਾਰੀ ਕੱਟੀ ਹੈ ਮੈਨੂੰ ਹੀ ਖਾਣੀ ਪਊ, ਕੀ ਕਹਿਣਾ ਇੱਕ ਅੱਧਾ ਪੀਸ ਖਾਣ, ਇਹ ਤਾਂ ਪਾਉਣ ਨਹੀਂ ਦਿੰਦੇ, ਕਹਿਣਗੇ ਤੇ ਯੂਰੀਆ ਰੇ ਪੈਂਦੇ। ਮੈਂ ਫਿਰ ਇਹਦੇ ਇਹਦੇ ਬਿਨਾਂ ਟੇਸਟ ਨਹੀਂ ਬਣਦਾ। ਮੈਨੂੰ ਸ਼ਿਮਲਾ ਮਿਰਚ ਮੈਨੂੰ ਬਹੁਤ ਜ਼ਿਆਦਾ ਪਸੰਦ ਆ, ਜਿਹੜੀ ਮਰਜ਼ੀ ਚੀਜ਼ ਪਾ ਕੇ ਦੇ ਦਿਓ, ਮੈਨੂੰ ਸ਼ਿਮਲਾ ਮਿਰਚ ਪਸੰਦ ਆ। ਇੱਧਰ ਹੋ ਗਈ ਮੇਰੀ ਚੌਪਿੰਗ ਤੇ ਹੁਣ ਮੈਂ ਭਾਂਡੇ ਸਾਫ਼ ਕਰ ਲਾਂ, ਭਾਂਡੇ ਸਾਫ਼ ਕਰਕੇ ਫਿਰ ਮੈਂ ਕਰਦੀ ਹਾਂ ਡਸਟਿੰਗ। ਚੌਪਿੰਗ ਮੈਂ ਸਬਜ਼ੀਆਂ ਦੀ ਕਰਤੀ ਸੀ। ਚੌਪਿੰਗ ਕਰਨ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਮੈਂ ਆਪਣੇ ਰੂਮ ਦੀ ਡਸਟਿੰਗ ਕਰ ਲੈਂਦੀ ਹਾਂ। ਡਸਟਿੰਗ ਤਾਂ ਕਰਨੀ ਸੀ, ਕੱਲ੍ਹ ਪਰਸੋਂ ਦੀ ਕਰਨੀ ਸੀ, ਪਰ ਮੈਨੂੰ ਘੋਲ ਹੀ ਹੋ ਰਹੀ ਸੀ। ਘੋਲ ਕੀ, ਕੰਮ ਹੀ ਇੰਨੇ ਜ਼ਿਆਦਾ ਸੀ ਘਰ ਦੇ, ਮੈਨੂੰ ਫਿਰ ਐਂ ਲੱਗਦਾ ਸੀ ਵੀ ਚਲੋ ਆਹ ਜ਼ਰੂਰੀ ਕੰਮ ਨੇ, ਆਹ ਕਰ ਲਈਏ। ਅਤੇ ਵੈਸੇ ਮੈਂ ਆਪਣੇ ਰੂਮ ਦੀ ਅੱਜ ਬੈੱਡ ਸ਼ੀਟ ਚੇਂਜ ਕਰਨੀ ਸੀ, ਪਰ ਬੈੱਡ ਸ਼ੀਟ ਚੇਂਜ ਹੁਣ ਮੈਂ ਡਿਲੇ ਕਰੂੰਗੀ, ਕਿਉਂਕਿ ਫਿਰ ਜੇ ਬੈੱਡ ਸ਼ੀਟ ਚੇਂਜ ਕਰਨ ਲੱਗੀ ਤਾਂ ਉਹੀ ਮੇਰਾ ਕੰਮ ਫੇਰ ਵੱਧ ਜਾਣਾ। ਬਲਕਿ ਅੱਜ ਮੈਂ ਆਪਣੇ ਆਪ ਨੂੰ ਬੜੇ ਹਲਕੇ ਕੰਮ ਹੀ ਦਿੱਤੇ ਨੇ ਵੀ ਹਲਕੇ ਕੰਮ ਹੀ ਕਰਨੇ ਨੇ, ਬਹੁਤ ਜ਼ਿਆਦਾ ਹੈਵੀ ਕੰਮ ਨਹੀਂ ਕਰਨੇ ਹੈਗੇ, ਆਪਣੀ ਬੋਡੀ ਨੂੰ ਸਟ੍ਰੈਸ ਨਹੀਂ ਦੇਣਾ, ਕਿਉਂਕਿ ਪਿਛਲੇ ਦੋ ਦਿਨਾਂ ਤੋਂ ਮੈਂ ਬਹੁਤ ਜ਼ਿਆਦਾ ਕੰਮ ਕਰ ਰਹੀ ਹਾਂ। ਅਤੇ ਕੱਲ੍ਹ ਦੁਪਹਿਰ ਤੋਂ ਬਾਅਦ ਦਾ ਮੈਨੂੰ ਨਾ ਥੋੜ੍ਹਾ ਜਿਹਾ ਬੋਡੀ ਮੇਰੀ ਠੀਕ ਨਹੀਂ ਫੀਲ ਕਰ ਰਹੀ ਹੈਗੀ, ਐਂ ਜਿਵੇਂ ਬੁਖਾਰ ਦੀ ਕੰਸ ਜਿਹੀ ਹੁੰਦੀ ਨਾ ਅੰਦਰੋਂ, ਐਂ ਥਕਾਵਟ ਨਾਲ ਐਂ ਹੋਣ ਲੱਗ ਜਾਂਦਾ।
ਫਿਰ ਇਸ ਕਰਕੇ ਮੈਂ ਕਿਹਾ ਚਲੋ ਅੱਜ ਮੈਂ ਰੈਸਟ ਹੀ ਰੱਖਣਾ ਆਪਣੇ ਲਈ, ਰੈਸਟ ਡੇ ਹੀ ਰੱਖਣਾ, ਕੰਮ ਬਹੁਤ ਹਲਕਾ ਰੱਖਣਾ। ਇਸ ਕਰਕੇ ਬੈੱਡ ਸ਼ੀਟ ਚੇਂਜ ਨਹੀਂ ਕੀਤੀ, ਜਸਟ ਇੱਕ ਵਲ ਜੇ ਕੱਢ ਕੇ ਥੋੜ੍ਹਾ ਜਿਹਾ ਕੱਪੜੇ ਨਾਲ ਝਾੜਤੀ ਅਤੇ ਇੱਦਾਂ ਹੀ ਮੈਂ ਸੈੱਟ ਕਰਤੀ। ਹੁਣ ਮੈਂ ਕਿਹਾ ਚਲੋ ਜਿੱਥੇ ਹੋਰ ਦੋ ਦਿਨ ਉੱਥੇ ਹੋਰ ਸਹੀ, ਗੰਦੀ ਤਾਂ ਹੁੰਦੀ ਨਹੀਂ, ਆਪਣਾ ਆਪਣਾ ਹੁੰਦਾ ਵੀ ਹਾਂ ਇੰਨੇ ਦਿਨ ਹੋ ਗਏ ਵਿਛਾਈ ਨੂੰ, ਚੇਂਜ ਕਰਨ ਦਾ ਟਾਈਮ ਆ ਗਿਆ। ਅਤੇ ਹੁਣ ਮੈਂ ਕਲੀਨ ਕਰਦੀ ਹਾਂ ਵਾਲੀ ਪਲਾਸਟਿਕ ਦੀਆਂ ਚੇਅਰਸ। ਇਹ ਚੇਅਰਸ ਨਾ ਹਰ ਘਰ ਵਿੱਚ ਹੁੰਦੀਆਂ ਨੇ, ਪਰ ਜੇ ਇਹਨਾਂ ਨੂੰ ਆਪਾਂ ਗਿੱਲਾ ਸੁੱਕਾ ਕੱਪੜਾ ਮਾਰਦੇ ਰਹੀਏ ਤਾਂ ਧੋਣ ਦੀ ਨੌਬਤ ਨਹੀਂ ਆਉਂਦੀ। ਨਹੀਂ ਤਾਂ ਵੈਸੇ ਚੇਅਰਸ ਦਾ ਸੁੱਖ ਇੰਨਾ ਹੈ ਪਲਾਸਟਿਕ ਚੇਅਰਸ ਦਾ ਕਿ ਆਪਾਂ ਇਹਨੂੰ ਇਹਨਾਂ ਨੂੰ ਸਰਫ ਨਾਲ ਆਪਾਂ ਧੋ ਵੀ ਸਕਦੇ ਹਾਂ, ਧੋਤੇ ਤੋਂ ਸਾਫ਼ ਹੋ ਜਾਂਦੀਆਂ ਨੇ। ਪਰ ਮੈਨੂੰ ਐਂ ਲੱਗਦਾ ਵੀ ਧੋਣ 'ਤੇ ਮਿਹਨਤ ਕਿਉਂ ਲਗਾਈਏ ਜਦੋਂ ਗਿੱਲਾ ਕੱਪੜਾ ਮਾਰ ਕੇ ਸਾਫ਼ ਹੋ ਸਕਦੀਆਂ ਨੇ, ਹੈ ਨਾ। ਹਫ਼ਤੇ ਬਾਅਦ ਤੁਸੀਂ ਐਟਲੀਸਟ ਹਫ਼ਤੇ 'ਚ ਇੱਕ ਵਾਰੀ ਜ਼ਰੂਰ ਸਾਰੇ ਚੇਅਰ 'ਤੇ ਗਿੱਲਾ ਕੱਪੜਾ ਮਾਰ ਦਿਓ, ਸੁੱਕਾ ਮਾਰ ਦਿਓ, ਤਾਂ ਕਿ ਕੋਈ ਵੀ ਦਾਗ ਆ, ਡਸਟ ਆ, ਮਿੱਟੀ ਕੁਛ ਵੀ ਲੱਗਿਆ ਤਾਂ ਉਹ ਸਾਫ਼ ਹੋ ਜੇ। ਅਤੇ ਉਹ ਗੰਦੀਆਂ ਜਿਹੀਆਂ ਚਿਪਚਿਪੀਆਂ ਜਿਹੀਆਂ ਚੇਅਰਸ ਦੇਖਣ ਨੂੰ ਵੀ ਅੱਛੀਆਂ ਲੱਗਦੀਆਂ ਅਤੇ ਉਹਨਾਂ ਦੇ ਉਹ ਫਿਰ ਐਂ ਲੱਗਦਾ ਦੇਖਣ ਨੂੰ ਵੀ ਬਹੁਤ ਪੁਰਾਣੀਆਂ ਨੇ ਇਹ। ਅਤੇ ਇਸ ਕਰਕੇ ਹਫ਼ਤੇ ਤੋਂ ਮੈਂ ਜ਼ਰੂਰ ਇੱਕ ਵਾਰ ਗਿੱਲਾ ਕੱਪੜਾ ਮਾਰ ਦਿੰਦੀ ਹਾਂ ਅਤੇ ਇਹ ਬਿਲਕੁਲ ਸਾਫ਼ ਹੋ ਜਾਂਦੀਆਂ ਨੇ, ਕਿਤੇ ਕੋਈ ਦਾਗ ਵਗੈਰਾ ਹੈਗਾ ਉਤਰ ਜਾਂਦਾ। ਵੈਸੇ ਲੱਗਦਾ ਦਾਗ ਕਿਉਂਕਿ ਛੋਟੇ ਬੱਚੇ ਜ਼ਿਆਦਾ ਹੁੰਦਾ ਕਿ ਬੱਚੇ ਛੋਟੇ ਹੁੰਦੇ ਨੇ ਘਰ 'ਚ, ਉਹ ਦਾਗ ਵਗੈਰਾ ਲੱਗਦੇ ਨੇ ਅਤੇ ਬਿਲਕੁਲ ਸਾਫ਼ ਹੀ ਹੁੰਦੀਆਂ। ਬਸ ਇੱਕ ਵਾਰ ਐਂ ਹੁੰਦਾ ਵੀ ਸੈਟਿਸਫੈਕਸ਼ਨ ਜਿਹੀ ਹੋ ਜਾਂਦੀ ਗਿੱਲਾ ਸੁੱਕਾ ਕੱਪੜਾ ਮਾਰ ਕੇ। ਅਤੇ ਹੁਣ ਮੈਂ ਲੱਗ ਗਈ ਸੀ ਡਸਟਿੰਗ ਕਰਨ, ਆਪਣੇ ਰੂਮ ਦੀ ਕਰਨੀ ਸੀ ਡਸਟਿੰਗ। ਕੱਲ੍ਹ ਵੀ ਕਰਨੀ ਸੀ, ਬਸ ਕੱਲ੍ਹ ਹੋਈ ਨਹੀਂ। ਕੱਲ੍ਹ ਮੈਂ ਸਿਰਫ ਆਪਣੇ ਵਾਲਾ ਰੂਮ ਛੱਡਤਾ ਅਤੇ ਮੈਂ ਕਿਹਾ ਚਲੋ ਫੇਰ ਕਰੂੰਗੀ। ਅਤੇ ਹੁਣ ਮੈਂ ਕਿਹਾ ਚਲੋ ਸਬਜ਼ੀ ਤਾਂ ਮੈਂ ਫੇਰ ਬਣਾਊਂ, ਪਹਿਲਾਂ ਮੈਂ ਡਸਟਿੰਗ ਕਰਿਆ। ਮੈਂ ਕਈ ਵਾਰ ਦਵਿੰਦਰ ਨਾ ਅੰਦਰ ਆ ਕੇ ਪਸੀਨਾ ਸੁਕਾਉਣ ਲੱਗ ਜਾਂਦੇ ਨੇ, ਬਾਹਰੋਂ ਆਉਂਦੇ ਨੇ ਪਸੀਨੇ ਨਾਲ ਭਿੱਜੇ ਹੁੰਦੇ ਨੇ ਅਤੇ ਅੰਦਰ ਆ ਕੇ ਬਹਿ ਜਾਂਦੇ ਨੇ ਪਸੀਨਾ ਸੁਕਾਉਣ। ਫਿਰ ਮੈਂ ਕਿਹਾ ਚਲੋ ਉਹ ਨਾ ਆਏ ਹੁਣ ਗਏ ਹੋਏ ਨੇ ਬਾਹਰ, ਵੀ ਰੂਮ ਦੀ ਇੱਕ ਵਾਰ ਮੈਂ cleaning ਕਰਿਆ ਵਾਂ ਪਹਿਲਾਂ। ਅਤੇ ਇਸ ਕਰਕੇ ਪਹਿਲਾਂ ਮੈਂ cleaning ਕਰਨ ਲੱਗੀ ਅਤੇ ਕੁਕਿੰਗ ਦਾ ਕੰਮ ਫਿਰ ਮੈਂ ਬਾਅਦ ਵਿੱਚ ਕਰੂੰਗੀ। ਤਿੰਨ ਚਾਰ ਦਿਨਾਂ ਤੋਂ ਆਪਣੇ ਰੂਮ ਦੀ ਡਸਟਿੰਗ ਕਰ ਰਹੀ ਹਾਂ। ਅੱਜ ਤਾਂ ਡਸਟ ਬਹੁਤ ਜ਼ਿਆਦਾ ਆਈ ਪਈ ਸੀ, ਬਹੁਤ ਜ਼ਿਆਦਾ ਆਈ ਪਈ ਸੀ। ਅਸੀਂ ਦਰਵਾਜ਼ਾ ਵੀ ਨਾ ਆਪਣੇ ਰੂਮ ਦਾ ਖੋਲ੍ਹਦੇ, ਜਸਟ ਜਦੋਂ ਬਾਹਰ ਅੰਦਰ ਜਾਣਾ ਹੁੰਦਾ, ਯੂਜ਼ ਕਰਨਾ ਹੁੰਦਾ, ਉਦੋਂ ਖੋਲ੍ਹਦੇ, ਪਰ ਡਸਟ ਇੰਨੀ ਜ਼ਿਆਦਾ ਪਤਾ ਨਹੀਂ ਕਿੱਥੋਂ ਹੁੰਦੀ ਹੈ। ਅਤੇ ਹੁਣ ਆ ਗਿਆ ਸੀ ਦੁੱਧ, ਮੈਂ ਕਿਹਾ ਚਲੋ ਦੁੱਧ ਨੂੰ ਪਤੀਲੇ ਵਿੱਚ ਪਾ ਕੇ ਗੈਸ 'ਤੇ ਰੱਖਦੇ ਹਾਂ ਗਰਮ ਕਰਨਾ, ਉਬਾਲਾ ਆ ਜਾਊਗਾ ਅਤੇ ਨਾਲ ਨਾਲ ਮੈਂ ਆਪਦੇ ਨਿੱਕੇ ਮੋਟੇ ਕੰਮ ਹੋਰ ਕਰੀ ਚੱਲੂੰਗੀ। ਦੁੱਧ ਨੂੰ ਮੈਂ ਰੱਖ ਦਿੰਦੀ ਪੁਣ ਕੇ ਗੈਸ 'ਤੇ ਅਤੇ ਨਾਲ ਨਾਲ ਮਾੜੀ ਮੋਟੀ ਜਿਹੜੀ ਕੋਈ ਸਾਫ਼ ਸਫਾਈ ਰਹਿ ਗਈ, ਕੁੱਚਾ ਕਾਚੀ ਹੋਰ ਕਰ ਦਿੰਦੇ ਹਾਂ। ਜਦੋਂ ਕੰਮ ਕਰਨ ਲੱਗ ਜਾਈਏ ਨਾ, ਫਿਰ ਐਂ ਹੁੰਦਾ ਵੀ ਚਲੋ ਥੋੜ੍ਹਾ ਜਿਹਾ ਆਹ ਨਾ ਕਰਦਾ, ਆਹ ਨਾ ਕਰਦਾ, ਫਿਰ ਥੋੜ੍ਹੇ ਥੋੜ੍ਹਾ ਕਰਕੇ ਤਾਂ ਸਬਰ ਨਹੀਂ ਆਉਂਦਾ ਹੈਗਾ। ਫਿਰ ਮੈਂ ਕਿਹਾ ਚਲੋ ਹੁਣ ਲੱਗਦੇ ਹੱਥ ਫਰਿੱਜ ਦੇ ਉੱਪਰ ਉਹ ਫਰਿੱਜ ਦਾ ਟੋਪ ਆ, ਇਹ ਵੀ ਸਾਫ਼ ਕਰਦਾ। ਇਹ ਬਾਸਕਿਟ ਮੈਂ ਲਗਾਈ ਹੋਈ ਹੈ ਦਵਿੰਦਰ ਦੀਆਂ ਸਨ ਗਲਾਸਿਸ ਵਾਸਤੇ, ਜਿਵੇਂ ਚਲੋ ਬਾਈਕ 'ਤੇ ਐਕਟਿਵਾ 'ਤੇ ਜਾਂਦੇ ਨੇ ਉਦੋਂ ਫਿਰ ਉਹ ਯੂਜ਼ ਕਰਦੇ ਨੇ, ਚੱਕ ਲੈਂਦੇ ਨੇ ਇੱਥੋਂ ਪਰ ਵਾਪਸ ਇੱਥੇ ਰੱਖਦੇ ਨਹੀਂ ਇਹਦੇ ਵਿੱਚ, ਵਾਪਸ ਰੱਖਣੀ ਰੂਮ ਵਿੱਚ ਆ ਕੇ। ਮੈਂ ਇਹਦੇ ਵਿੱਚ ਫੇਰ ਰੱਖ ਦੂੰ ਬਾਸਕਿਟ ਵਿੱਚ, ਪਰ ਉਹਨਾਂ ਨੇ ਇਹਦੇ ਵਿੱਚ ਨਹੀਂ ਰੱਖਣੇ, ਚੱਕਣੀਆਂ ਜ਼ਰੂਰ ਨੇ ਪਰ ਰੱਖਣੀਆਂ ਨਹੀਂ ਹੈਗੀਆਂ। ਉਹੀ ਗੱਲ, ਸਭ ਦੀਆਂ ਆਦਤਾਂ ਨਾ ਅਲੱਗ ਅਲੱਗ ਹੁੰਦੀਆਂ ਨੇ ਘਰ ਵਿੱਚ। ਜੇ ਸਾਰੇ ਇੰਨੇ ਸਿੰਸੀਅਰ ਹੋਣ ਆਪਣੀਆਂ ਹੈਬਿਟਸ ਨੂੰ ਲੈ ਕੇ, ਹੈ ਨਾ, ਫਿਰ ਆਪਾਂ ਲੇਡੀਜ਼ ਇੰਨੀਆਂ ਔਖੀਆਂ ਕਿਉਂ ਹੋਈਏ? ਪਰ ਇੰਨੇ ਸਿੰਸੀਅਰ ਸਾਰੇ ਪੰਕਚੁਅਲ ਹੁੰਦੇ ਨਹੀਂ ਹੈਗੇ ਗੇ। ਵੀ ਆਦਤਾਂ ਸਭ ਦੀਆਂ ਸਹੀ ਹੋਣ, ਜਿੱਥੋਂ ਚੀਜ਼ ਚੱਕੀਏ ਉੱਥੇ ਰੱਖੀਏ। ਚਲੋ ਜੀ, ਐਨੀਵੇਜ਼ ਕਰੀ ਜਾਂਦੇ ਆਪਾਂ ਤਾਂ ਐਂ ਸਮਝ ਲੈਂਦੇ ਵੀ ਚਲੋ ਕੰਮ ਕਰਨਾ ਹੀ ਹੈ, ਤੁਰੇ ਫਿਰਨਾ, ਕੰਮ ਕਰੀ ਜਾਣਾ, ਆਹ ਨਹੀਂ ਕਰਾਂਗੇ ਕੁਛ ਹੋਰ ਕਰ ਲਾਂਗੇ। ਫਰਿੱਜ ਦੇ ਉੱਪਰੋਂ ਅੱਛੀ ਤਰ੍ਹਾਂ ਮੈਂ cleaning ਕਰਤੀ, ਕੱਪੜਾ ਝਾੜ ਕੇ ਵਿਛਾ ਤਾ।
ਅਤੇ ਹੁਣ ਇਹ ਕੱਲ੍ਹ ਵਾਲੀਆਂ ਕਲਿੱਪਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਆਹ ਵਾਲੀ ਵੀਡੀਓ ਵਿੱਚ ਇਨਕਲੂਡ ਕਰ ਰਹੀ ਹਾਂ, ਕਿਉਂਕਿ ਕੱਲ੍ਹ ਵਾਲੀ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਰਹੀ ਸੀ ਅਤੇ ਇਹਦੇ ਵਿੱਚ ਮੈਂ ਇਨਕਲੂਡ ਕਰਤੀ ਆਹ ਵਾਲੀ ਵੀਡੀਓਜ਼। ਕੱਲ੍ਹ ਜਦੋਂ ਮੈਂ ਸ਼ਾਮ ਨੂੰ ਡਸਟਿੰਗ ਕਰੀ ਸੀ, ਉਦੋਂ ਮੈਂ ਡਰਾਇੰਗ ਰੂਮ ਦੀ ਵੀ ਡਸਟਿੰਗ ਨਾਲ ਹੀ ਕਰਤੀ ਸੀ। ਨਾਲ ਨਾਲ ਸੋਫੇ ਕਵਰ ਜਿਹੜੇ ਖਰਾਬ ਹੋਏ ਪਏ ਸੀਗੇ, ਉਹ ਵੀ ਅੱਛੀ ਤਰ੍ਹਾਂ ਝਾੜ ਕੇ ਖਿੱਚ ਕੇ ਵਿਛਾਤੇ ਸੀਗੇ ਅਤੇ ਕੁਸ਼ਨ ਕਵਰ ਸੈੱਟ ਕਰਕੇ ਰੱਖਤੇ ਸੀ, ਕਿਉਂਕਿ ਕਈ ਵਾਰ ਕੋਈ ਆਉਂਦਾ ਨਾ, ਉਹ ਬੈਠਦੇ ਨੇ, ਯੂਜ਼ ਕਰਦੇ ਨੇ, ਫਿਰ ਉਦੋਂ ਕਵਰ ਸੋਫੇ ਦਾ ਇਕੱਠਾ ਹੋ ਜਾਂਦਾ ਅਤੇ ਕੁਸ਼ਨਸ ਵੀ ਇਹਦੇ ਆਪਣੀ ਜਗ੍ਹਾ ਤੋਂ ਹੀ ਹਿੱਲ ਜਾਂਦੀਆਂ ਨੇ, ਸ਼ੇਪ ਖਰਾਬ ਹੋ ਜਾਂਦੀ, ਫਿਰ ਉਹ ਅੱਛਾ ਨਹੀਂ ਲੱਗਦਾ। ਜਦੋਂ ਕੋਈ ਹੋਰ ਆਊਗਾ ਤਾਂ ਡਰਾਇੰਗ ਰੂਮ ਦੀ ਲੁੱਕ ਵਧੀਆ ਨਹੀਂ ਹੋਊਗੀ ਅਤੇ ਵਧੀਆ ਨਹੀਂ ਲੱਗਦਾ ਹੈਗਾ। ਫਿਰ ਮੈਂ ਕਿਹਾ ਚਲੋ ਥੋੜ੍ਹੀ ਮੈਂ ਸੈਟਿੰਗ ਵਗੈਰਾ ਕਰ ਆਵਾਂ ਅਤੇ ਡਸਟਿੰਗ ਕਰ ਆਵਾਂ। ਕੰਮ ਘਰ ਦੇ ਨਹੀਂ ਖਤਮ ਹੁੰਦੇ, ਨਹੀਂ ਖਤਮ ਹੁੰਦੇ, ਛੱਡ ਕੇ ਬੈਠ ਜਾਓ ਤਾਂ ਬੈਠ ਜਾਓ ਬਸ। ਜੇ ਤੁਸੀਂ ਦੇਖੀ ਚੱਲੋਗੇ ਨਾ ਵੀ ਘਰ ਵੱਲ, ਕਿਸੇ ਵੀ ਰੂਮ ਵਿੱਚ ਨਿਗਾਹ ਮਾਰੋਗੇ, ਤੁਹਾਨੂੰ ਕੋਈ ਨਾ ਕੋਈ ਕੰਮ ਮਿਲ ਹੀ ਜਾਣਾ। ਬਾਕੀ ਐਂ ਹੁੰਦਾ, ਜਿਹਨੇ ਤਾਂ ਕੰਮ ਕਰਨਾ, ਜਿਹਨੂੰ ਸਫਾਈ ਪਸ ਪਸੰਦ ਆ, ਉਹਨੇ ਤਾਂ ਕੰਮ ਲੱਭ ਹੀ ਲੈਣਾ। ਕਈ ਇਹੋ ਜਿਹੇ ਵੀ ਹੁੰਦੇ ਆ ਜਿਹਨਾਂ ਨੂੰ ਸਫਾਈ ਪਸੰਦ ਹੀ ਨਹੀਂ, ਉਹਨਾਂ ਲਈ ਸਫਾਈ ਅਤੇ ਗੰਦਗੀ ਇੱਕੋ ਹੀ ਗੱਲ ਆ, ਸਫਾਈ ਕਰੋ ਨਾ ਕਰੋ ਕੋਈ ਫਰਕ ਨਹੀਂ ਪੈਂਦਾ ਹੈਗਾ। ਕਈ ਵਾਰ ਮੈਨੂੰ ਐਂ ਹੁੰਦਾ ਵੀ ਮੈਨੂੰ ਮੈਂ ਇੰਨੀ ਸਫਾਈ ਪਸੰਦ ਕਿਉਂ ਆ ਆ ਕਿਉਂਕਿ ਫਿਰ ਔਖੇ ਵੀ ਆਪਾਂ ਹੁੰਦੇ। ਜਿਹੜਾ ਬੰਦਾ ਸਫਾਈ ਪਸੰਦ ਹੁੰਦਾ ਨਾ, ਉਹ ਬਹੁਤ ਔਖਾ ਹੁੰਦਾ, ਨਾਲੇ ਉਹ ਖਪੀ ਜਾਂਦਾ, ਨਾਲੇ ਔਖਾ ਹੁੰਦਾ, ਨਾਲ ਦੂਜਾ ਪਤਾ ਕੀ ਕਹਿੰਦਾ, ਊਈਂ ਖਪੀ ਜਾਂਦੀ ਆ ਇਹ ਤਾਂ। ਦੂਜਾ ਵੀ ਸਗੋਂ ਨੁਕਸ ਕੱਢਦਾ ਆਪਣੇ ਵਿੱਚ ਵੀ ਤਾਂ ਊਈਂ ਖਪੀ ਜਾਂਦੀ ਬਿਨਾਂ ਗੱਲ ਤੋਂ। ਡਸਟਿੰਗ ਹੋ ਗਈ ਡਰਾਇੰਗ ਰੂਮ ਦੀ ਅਤੇ ਸੋਫਾ ਕਵਰ, ਕੁਸ਼ਨ ਕਵਰ ਮੈਂ ਅੱਛੀ ਤਰ੍ਹਾਂ ਲਗਾ ਤੇ। ਅਤੇ ਮੈਨੂੰ ਨਾ ਇਹਦੇ ਵਿੱਚ ਬਾਊਲ ਦੇ ਵਿੱਚ ਸਟੋਨਸ ਜਿਹੇ ਪਾਏ ਪਏ ਨੇ, ਇਹਦੇ ਵਿੱਚ ਇੱਕ ਮੈਨੂੰ ਧਾਗਾ ਜਿਹਾ ਦਿਖਿਆ ਅਤੇ ਉਹ ਮੈਂ ਅੱਛੀ ਤਰ੍ਹਾਂ ਵਿੱਚ ਦੇਖਣ ਲੱਗ ਗਈ। ਮੈਂ ਕਿਹਾ ਮੈਨੂੰ ਐਕਚੁਅਲੀ ਵਹਿਮ ਹੋ ਗਿਆ, ਮੈਂ ਕਿਹਾ ਦੇਖਾਂ ਵਿੱਚ ਕੁਛ ਹੋਰ ਤਾਂ ਨਹੀਂ ਪਿਆ, ਕਈ ਵਾਰ ਕਿਸੇ ਨੇ ਕੁਛ ਕਰਾ ਕੇ ਵਿੱਚ ਰੱਖਦਾ ਹੋਵੇ, ਅਤੇ ਉਹ ਮਨ 'ਚ ਬਸ ਉਹੀ ਖਿਆਲ ਜਾ ਗਿਆ, ਮੈਂ ਕਿਹਾ ਅੱਛੀ ਤਰ੍ਹਾਂ ਚੈੱਕ ਕਰ ਲਾਂ ਇੱਕ ਵਾਰੀ। ਅਤੇ ਹੁਣ ਆ ਗਈ ਸੀ ਡਾਈਨਿੰਗ ਹਾਲ ਵਿੱਚ, ਡਾਈਨਿੰਗ ਟੇਬਲ ਦੀ ਡਸਟਿੰਗ ਕਰਨੀ ਹੈ, ਕੱਪੜਾ ਮਾਰਦਾ ਅੱਛੀ ਤਰ੍ਹਾਂ ਇਹ ਵੀ। ਫਿਰ ਰੁਕ ਨਹੀਂ ਹੁੰਦਾ ਹੈਗਾ, ਜਦੋਂ ਕੱਪੜਾ ਚੱਕ ਲੈਂਦੇ ਆਪਾਂ, ਫਿਰ ਕਿੱਥੇ ਥੋੜ੍ਹੇ ਜਿਹੇ ਕੰਮ ਕਰਕੇ ਸਰਦਾ, ਫਿਰ ਤਾਂ ਹੁੰਦਾ ਵੀ ਚੱਲ ਹੁਣ ਆਹ ਰਹਿ ਗਿਆ, ਆਹ ਵੀ ਕਰ ਲਾਂ, ਇੰਨਾ ਕੁ ਆਹ ਇਹ 'ਤੇ ਵੀ ਕਰ ਲਾਂ, ਵੀ ਪੰਜ ਮਿੰਟ ਲੱਗਣਗੇ, ਇਹ ਵੀ ਕਰ ਲਾਂ, ਬਸ ਐਂ ਕਰਦੇ ਕਰਦੇ ਕੰਮ ਆਪਾਂ ਆਪਣਾ ਵਧਾ ਲੈਂਦੇ ਹੁੰਦੇ ਹੈਗੇ। ਬਸ ਹੁਣ ਮੈਂ ਮੇਰਾ ਵੀ ਨਾ ਮਨ ਜਿਹਾ ਹੀ ਬਣਿਆ ਸੀ ਡਸਟਿੰਗ ਕਰਨ ਦਾ ਸ਼ਾਮ ਨੂੰ। ਮੈਂ ਕਿਹਾ ਫਿਰ ਸਵੇਰੇ ਫਿਰ ਕੰਮ ਹੋਰ ਕਿਚਨ ਦੇ ਬਹੁਤ ਹੋ ਜਾਂਦੇ ਨੇ, ਵੀ ਚਲੋ ਡਸਟਿੰਗ ਹੁਣ ਮੈਂ ਕਰ ਲਾਂ। ਇਸ ਕਰਕੇ ਕੱਲ੍ਹ ਫਿਰ ਮੈਂ ਸ਼ਾਮ ਨੂੰ ਇਹ ਸਾਰੀ ਡਸਟਿੰਗ ਕਰੀ ਸੀਗੀ। ਜਿਹੜੀ ਵੁਡਨ ਟਰੇ ਆ ਖਾਲੀ ਕਰਕੇ ਇਹ ਵੀ ਮੈਂ ਅੱਛੀ ਤਰ੍ਹਾਂ ਅੰਦਰੋਂ ਕਲੀਨ ਕਰਤੀ। ਅਤੇ ਜਿਹੜਾ ਕਟਲਰੀ ਵਾਲਾ ਸਟੈਂਡ ਹੈ ਨਾ, ਇਹ ਅਸੀਂ ਕਟਲਰੀ, ਸਪੂਨ, ਫੋਕ ਯੂਸ ਤਾਂ ਕਰਦੇ ਨਹੀਂਗੇ, ਪਈਆਂ 'ਤੇ ਡਸਟ ਪੈ ਜਾਂਦੀ ਹੈ, ਪਰ ਹੁਣ ਚਲੋ ਥੋੜ੍ਹਾ ਬਹੁਤਾ ਜਿੰਨਾ ਕੁ ਸਾਫ਼ ਹੁੰਦਾ ਮੈਂ ਕਰ ਲੈਂਦੀ ਹੁੰਦੀ ਹਾਂ। ਮਹੀਨੇ ਕੁ ਤੋਂ ਸਾਰੇ ਕਟਲਰੀ ਇੱਕ ਵਾਰ ਵਾਸ਼ ਕਰਕੇ ਦੁਬਾਰੇ ਲਗਾ ਦਿੰਦੀ ਹੁੰਦੀ ਹਾਂ। ਅਤੇ ਹੁਣ ਲੌਬੀ ਵਾਲਾ ਵਾਸ਼ ਬੇਸਿਨ ਕਲੀਨ ਕੀਤਾ, ਇਹ ਵਾਸ਼ ਕੀਤਾ, ਇਹ ਵੀ ਜ਼ਰੂਰੀ ਹੋ ਜਾਂਦਾ ਧੋਣਾ। ਟੈਪਸ ਨੂੰ ਮੈਂ ਜਸਟ ਇੱਕ ਵਾਈਪ ਕਰ ਦਿੰਦੀ ਹਾਂ ਸੁੱਕੇ ਕੱਪੜੇ ਨਾਲ, ਕਿਉਂਕਿ ਟੈਪਸ ਜਦੋਂ ਪਾਣੀ ਲੱਗਦਾ ਨਾ, ਪਾਣੀ ਦੇ ਦਾਗ ਪੈ ਜਾਂਦੇ ਨੇ।
ਬਸ ਨਹੀਂ, ਹੋਰ ਕਲੀਨਰ ਵਗੈਰਾ ਨਾਲ ਤਾਂ ਮੈਂ ਬਿਲਕੁਲ ਸਾਫ਼ ਨਹੀਂ ਕਰਦੀ ਟੈਪਸ, ਬਹੁਤ ਬਹੁਤ ਘੱਟ ਹੁੰਦਾ, ਕਦੇ ਕੀ ਕਹਿਣਾ ਛੇ ਮਹੀਨੇ 'ਚ ਇੱਕ ਜਾਂ ਦੋ ਵਾਰ ਬਸ, ਨਹੀਂ ਤਾਂ ਕੱਪੜਾ ਹੀ ਮਾਰਦੀ ਬਸ, ਪਾਣੀ ਨਹੀਂ ਰੁਕਣ ਦੇਣਾ ਹੈਗਾ ਟੈਪਸ 'ਤੇ। ਪਾਣੀ ਖੜ੍ਹ ਗਿਆ ਜ਼ਿਆਦਾ ਟਾਈਮ ਲਈ ਫਿਰ ਦਾਗ ਪੈ ਜਾਂਦੇ ਨੇ। ਅਤੇ ਹੁਣ ਮੈਂ ਆ ਗਈ ਸੀ ਕਿਚਨ ਵਿੱਚ, ਸਟਾਰਟ ਕਰਦੀ ਹਾਂ ਆਪਣਾ ਕੁਕਿੰਗ ਦਾ ਕੰਮ। ਤੋਰੀਆਂ ਦੀ ਸਬਜ਼ੀ ਇੱਕ ਸਾਈਡ 'ਤੇ ਬਣਨੀ ਮੈਂ ਰੱਖਤੀ ਸੀ, ਤੜਕਾ ਲਗਾਤਾ ਸੀ, ਸਬਜ਼ੀ ਬਣੀ ਜਾ ਰਹੀ ਸੀ। ਇੱਕ ਸਾਈਡ ਮੈਂ ਆਪਣਾ ਬ੍ਰੇਕਫਾਸਟ ਰੈਡੀ ਕਰ ਰਹੀ ਹਾਂ। ਬ੍ਰੇਕਫਾਸਟ ਲਈ ਭੁੰਨ ਰਹੀ ਹਾਂ ਪਿਆਜ਼, ਸ਼ਿਮਲਾ ਮਿਰਚ, ਅਤੇ ਇਹਦੇ ਵਿੱਚ ਕੱਚੀਆਂ ਭੁੰਨੀਆਂ ਕਰਕੇ ਸਬਜ਼ੀਆਂ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਸੌਸਿਸ ਪਾ ਦੂੰਗੀ, ਜਿਵੇਂ green chilli sauce, red chilli sauce, soya sauce ਅਤੇ ਦੋ ਚਾਰ ਕੁ ਦਾਣੇ ਥੋੜ੍ਹੇ ਚੀਨੀ ਦੇ, ਚਮਚਾ ਕੁ ਵਿਨੇਗਰ ਦਾ, ਸਿਰਕੇ ਦਾ, ਅਤੇ ਉਹ ਸੌਸਿਸ ਪਾ ਕੇ ਇਹਦਾ ਟੇਸਟ, ਇੱਕ ਟੋਮੈਟੋ ਕੈਚਅਪ, ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ। ਇੱਧਰ ਬਣ ਚੁੱਕਿਆ ਆਪਣਾ ਬ੍ਰੇਕਫਾਸਟ। ਅੱਜ ਮੈਂ ਨਾ ਸੌਸਿਸ ਵਾਲਾ ਬਣਾਇਆ ਕਿਉਂਕਿ ਦਵਿੰਦਰ ਨੇ ਖਾਣਾ ਸੀ ਅਤੇ ਉਹ ਕਹਿੰਦੇ ਥੋੜ੍ਹੇ ਥੋੜ੍ਹੇ ਸੌਸਿਸ ਪਾ ਦੀ, ਪਰ ਬਣਾਇਆ ਮੈਂ ਡਰਾਈ ਆ। ਜੇ ਥੋੜ੍ਹਾ ਜਿਹਾ ਆਪਾਂ ਗਰੇਵੀ ਰੱਖਣੀ ਹੋਵੇ, ਰਸ ਰਸਾ ਜਿਹਾ ਰੱਖਣਾ ਹੋਵੇ, ਯਾਨੀ ਫਿਰ ਆਪਾਂ ਪਾਣੀ ਪਾ ਸਕਦੇ ਹਾਂ, ਪਰ ਮੈਂ ਇਕੱਲੀਆਂ ਸੌਸਿਸ ਪਾ ਕੇ ਅਤੇ ਸਬਜ਼ੀਆਂ ਪਾਈਆਂ ਨੇ। ਫਿਰ ਥੋੜ੍ਹਾ ਥੋੜ੍ਹਾ ਨਾ ਮਨਚੂਰੀਅਨ ਦਾ ਟੇਸਟ ਆਉਂਦਾ ਡਿਫਰੈਂਟ। ਜੇ ਮੈਂ ਆਪਣੇ ਇਕੱਲੀ ਵਾਸਤੇ ਬਣਾਉਣਾ ਹੋਵੇ ਫਿਰ ਮੈਂ ਸਿੰਪਲ ਲੂਣ ਮਿਰਚ ਪਾ ਲੈਂਦੀ ਹੁੰਦੀ ਹਾਂ। ਦੇਖਣ ਨੂੰ ਵੀ ਕਲਰ ਵੀ ਕਿੰਨਾ ਸੋਹਣਾ ਲੱਗ ਰਿਹਾ ਅਤੇ ਖਾਣ 'ਚ ਤਾਂ ਟੇਸਟੀ ਲੱਗਣਾ ਹੀ ਲੱਗਣਾ, ਥੋੜ੍ਹਾ ਡਿਫਰੈਂਟ ਜਿਹਾ ਟੇਸਟ ਹੋ ਜਾਂਦਾ ਰੋਜ਼ ਵਾਲੇ ਨਾਲੋਂ। ਅਤੇ ਇੱਧਰ ਬਣ ਚੁੱਕੀ ਹੈ ਸਬਜ਼ੀ ਤੋਰੀਆਂ ਦੀ, ਦੁੱਧ ਮਲਾਈ ਪਾ ਤਾ ਇਹਦੇ ਵਿੱਚ, ਥੋੜ੍ਹੀ ਜਿਹੀ ਪਈ ਪਈ ਨਾ ਇਹ ਦੁੱਧ ਜਿਹਾ ਗਾੜਾ ਹੋ ਜਾਊਗਾ, ਹਾਲੇ ਪਤਲਾ ਲੱਗ ਰਿਹਾ, ਪਰ ਜਿਵੇਂ ਇਹਨੂੰ ਰੱਖ ਦਾਂਗੇ ਤੋਰੀਆਂ ਸੋਕ ਲੈਣਗੀਆਂ, ਗਾੜਾ ਜਿਹਾ ਹੋ ਜੂ। ਇੱਕ ਵਾਰ ਤਾਂ ਸਟਾਰਟਿੰਗ 'ਚ ਲੱਗਦਾ ਪਤਲਾ ਜਿਹਾ, ਪਿਆ ਪਿਆ ਠੀਕ ਹੋ ਜਾਊਗਾ ਇਹ, ਕਿਉਂਕਿ ਦਵਿੰਦਰ ਨਾ ਥੋੜ੍ਹਾ ਦੁੱਧ ਜਿਹੇ ਵਾਲੀ ਜ਼ਿਆਦਾ ਖਾਂਦੇ ਨੇ, ਸੁੱਕੀ ਸਬਜ਼ੀ ਨਹੀਂ ਖਾਂਦੇ, ਕਹਿਣਗੇ ਰਸਾ ਜਿਹਾ ਹੋਵੇ, ਦੁੱਧ ਜਿਹਾ ਹੋਵੇ, ਅਤੇ ਪਿਆ ਪਿਆ ਥੋੜ੍ਹਾ ਜਿਹਾ ਗਾੜਾ ਜਿਹਾ ਹੋ ਜਾਊਗਾ। ਦੋਨੇ ਚੀਜ਼ਾਂ ਤਿਆਰ ਨੇ। ਹੁਣ ਹੋ ਗਿਆ ਸੀ ਚਾਹ ਦਾ ਟਾਈਮ, ਚਾਹ ਮੈਂ ਕਰ ਲਈ ਸੀ, ਦਵਿੰਦਰ ਵੀ ਘਰੇ ਸੀ ਅਤੇ ਅਸੀਂ ਪੀਂਦੇ ਆਂਗੇ ਚਾਹ, ਕਰਦੇ ਚਾਹ ਇੰਜੋਏ। ਚਾਹ ਪੀ ਕੇ ਕੰਡੇ ਵਾਲੀ ਫਿਰ ਹੁਣ ਕੰਡੇ 'ਤੇ ਕਰਾਂਗੇ ਕੋਈ ਕੰਮ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕੀ ਕਰਨਾ। ਅਤੇ ਹੁਣ ਸੀ ਸ਼ਾਮ ਨੂੰ ਪੰਜ ਕੁ ਵਜੇ ਦਾ ਟਾਈਮ, ਅਤੇ ਆਹ ਵਾਲੀ ਸਾਈਡ 'ਤੇ ਨਾ ਵਧੀਆ ਛਾਂ ਆ ਗਈ ਸੀ। ਫਿਰ ਮੈਂ ਅੱਜ ਮੈਂ ਬਾਲਟੀਆਂ ਵਗੈਰਾ ਇੱਧਰ ਚੱਕ ਲਈ ਸੀਗੀ, ਬਾਥਰੂਮ ਦੀ ਬਾਲਟੀ, ਮੱਗ, ਸਾਬਣਦਾਨੀ, ਫੱਟੀ, ਵਾਈਪਰ, ਫਿਰ ਸਾਰਾ ਕੁਛ ਮੈਂ ਇੱਕ ਦਿਨ ਵਾਸ਼ ਕਰ ਦਿੰਦੀ ਹਾਂ। ਹਰ ਇੱਕ ਚੀਜ਼ ਦਾ ਨਾ ਇੱਕ ਸਮਾਂ ਹੁੰਦਾ ਧੋਣ ਦਾ, ਵੀ ਉਹਨੂੰ ਤੁਸੀਂ ਧੋ ਲਓ। ਠੀਕ ਹੈ, ਕੁਛ ਦਿਨ ਲੰਘ ਜਾਂਦੇ ਨੇ, ਪਰ ਇੱਕ ਟਾਈਮ ਇਹੋ ਜਿਹਾ ਆ ਜਾਂਦਾ ਵੀ ਬਸ ਹੁਣ ਹੋਰ ਨਹੀਂ ਯੂਜ਼ ਹੋ ਸਕਦੀ ਇਹ ਚੀਜ਼, ਇਹਨੂੰ ਧੋਣਾ ਹੀ ਪਊਗਾ। ਔਰ ਟਾਈਮ ਸਿਰ ਆਪਾਂ ਚੀਜ਼ਾਂ ਦੀ ਸਾਫ਼ ਸਫਾਈ ਕਰਦੇ ਰਹੀਏ, ਧੋਣ ਵਾਲੀ ਨੂੰ ਧੋਂਦੇ ਰਹੀਏ, ਜਿਹਦੇ ਕੋਈ ਕੱਪੜਾ ਮਾਰਨਾ ਕੱਪੜਾ ਮਾਰਦੇ ਰਹੀਏ, ਫਿਰ ਚੀਜ਼ਾਂ ਵੀ ਆਪਣੀ ਠੀਕ ਆ, ਕਾਫੀ ਲੰਬੇ ਟਾਈਮ ਤੱਕ ਚੱਲਦੀਆਂ ਨੇ ਅਤੇ ਪੁਰਾਣੀਆਂ ਨਹੀਂ ਲੱਗਦੀਆਂ ਹੈਗੀਆਂ, ਉੱਤੇ ਗੰਦਗੀ ਨਹੀਂ ਜਮ੍ਹਾਂ ਹੁੰਦੀ ਹੈਗੀ। ਅਤੇ ਇੱਧਰ ਮੈਂ ਕਰ ਰਹੀ ਸੀ ਬਾਲਟੀ, ਬਾਲਟੀ ਮੱਗ ਬਹੁਤ ਜਲਦੀ ਸਾਫ਼ ਹੋ ਜਾਂਦਾ, ਪਰ ਜਿਹੜੀ ਸਾਡੇ ਬਾਥਰੂਮ ਵਾਲੀ ਫੱਟੀ ਆ ਨਾ, ਉਹ ਥੋੜ੍ਹਾ ਜਿਹਾ ਉਹ 'ਤੇ ਐਕਸਟਰਾ ਐਫਰਟਸ ਅਤੇ ਐਕਸਟਰਾ ਟਾਈਮ ਲੱਗਦਾ, ਕਿਉਂਕਿ ਉਹ ਥੋੜ੍ਹੀ ਡਿਜ਼ਾਇਨ ਜਿਹੀ ਵਾਲੀ ਆ। ਫਿਰ ਮੈਂ ਉਹਨੂੰ ਬਰੱਸ਼ ਨਾਲ ਸਾਫ਼ ਕਰਦੀ ਹੁੰਦੀ, ਜਿਹੜਾ ਕੱਪੜੇ ਧੋਣ ਵਾਲਾ ਬਰੱਸ਼ ਹੁੰਦਾ ਉਹਦੇ ਨਾਲ ਸਾਫ਼ ਕਰਦੀ ਹੁੰਦੀ, ਕਿਉਂਕਿ ਡਿਜ਼ਾਇਨ ਬਣਿਆ ਨਾ, ਫਿਰ ਉਹ ਬਰੱਸ਼ ਨਾਲ ਹੀ ਸਾਫ਼ ਹੋਊਗੀ।
ਆਈ ਤਾਂ ਸਿਰਫ ਮੈਂ ਇੱਧਰ ਬਾਲਟੀ ਫੱਟੀ ਧੋਣ ਸੀ ਆਪਣੇ ਬਾਥਰੂਮ ਦੇ ਸਾਰਾ ਹੀ ਸਮਾਨ। ਫਿਰ ਮੈਂ ਆਉਂਦੀ ਆਉਂਦੀ ਸਟੈਪ ਵੀ ਅੰਦਰੋਂ ਚੱਕ ਲਈ। ਫਿਰ ਮੈਂ ਕਿਹਾ ਚਲੋ ਸਟੈਪ ਵੀ ਅੱਜ ਵਾਸ਼ ਕਰੂੰਗੀ। ਵੈਸੇ ਤਾਂ ਮੈਂ ਡਸਟਿੰਗ ਕਰਦੀ ਕਰਦੀ ਸਟੈਪ 'ਤੇ ਗਿੱਲਾ ਕੱਪੜਾ ਮਾਰ ਦਿੰਦੀ ਹਾਂ, ਪਰ ਇਹ ਆ ਕਿ ਕਿਸੇ ਟਾਈਮ ਫਿਰ ਉਹ ਧੋਣਾ ਵੀ ਪੈਂਦਾ। ਗਿੱਲੇ ਕੱਪੜਾ ਵੀ ਕਿੰਨਾ ਕੁ ਟਾਈਮ ਮਾਰਾਂਗੇ, ਹੈ ਨਾ, ਫਿਰ ਧੋਣਾ ਵੀ ਪੈਂਦਾ, ਇਕੱਲੇ ਗਿੱਲਾ ਕੱਪੜਾ ਮਾਰ ਕੇ ਵੀ ਨਹੀਂ ਸਰਦਾ ਹੈਗਾ। ਅਤੇ ਫੱਟੀ ਨੂੰ ਨਾ ਇੱਥੇ ਮੈਂ ਸਰਫ ਪਾ ਕੇ ਇਹਨੂੰ ਬਰੱਸ਼ ਨਾਲ ਧੋ ਰਹੀ ਹਾਂ, ਫਿਰ ਬਰੱਸ਼ ਨਾਲ ਵਧੀਆ ਸਾਫ਼ ਹੋ ਜਾਂਦੀ ਹੈ। ਇਹ ਜਿਹੜਾ ਡਿਜ਼ਾਈਨ ਜਿਹਾ ਬਣਿਆ ਹੋਇਆ ਉਹਦੇ ਵਿੱਚੋਂ ਨਾ ਮੈਲ ਦੀ ਜਿਹੜਾ ਸਾਬਣ ਦਾ ਪਾਣੀ ਜੰਮਿਆ ਹੁੰਦਾ ਉਹ ਨਿਕਲ ਜਾਂਦਾ। ਹੁਣ ਤੱਕ ਨਾ ਬਿਲਕੁਲ ਚਿੱਟੀ ਚਿੱਟੀ ਨਹੀਂ ਹੋਈ, ਨਹੀਂ ਤਾਂ ਆਪਣੀ ਜਿਹੜੀ ਨਹਾਉਣ ਵਾਲੀ ਫੱਟੀ ਹੁੰਦੀ ਨੇ, ਚਿੱਟਾ ਸਾਬਣ ਦਾ ਜਿਹੜਾ ਹੁੰਦਾ ਦਾਗ ਜਿਹੇ ਜਮ੍ਹਾਂ ਹੋ ਜਾਂਦੇ ਨੇ, ਉਹ ਬਿਲਕੁਲ ਵੀ ਨਹੀਂ ਹੋਏ ਸਾਡੀ ਫੱਟੀ 'ਤੇ। ਇੰਨੇ ਸਾਲਾਂ ਤੋਂ ਅਸੀਂ ਇਹਨੂੰ ਯੂਜ਼ ਕਰ ਰਹੇ ਹਾਂ। ਬਸ ਇਹੀ ਹੈ ਕਿ ਟਾਈਮ ਸਿਰ ਧੋਈ ਜਾਂਦੀ ਹਾਂ ਤਾਂ ਇਹ ਸਾਫ਼ ਬਣੀ ਪਈ ਹੈ। ਇਹ ਫੱਟੀ ਧੋ ਦੂੰਗੀ, ਬਾਲਟੀ ਮੱਗ ਸਾਰਾ ਕੁਛ ਵਾਸ਼ ਹੋ ਗਿਆ ਅਤੇ ਉਸ ਤੋਂ ਬਾਅਦ ਫਿਰ ਇਹ ਸਟੈਪ ਵਾਸ਼ ਕਰਨਾ। ਇਹ ਜਿਹਤੇ ਆਪਾਂ ਪੈਰ ਰੱਖਦੇ ਹਾਂ, ਦੋ ਸਟੈਪ ਬਣੇ ਹੋਏ ਨੇ, ਉਹਦੇ ਉੱਪਰ ਇੱਕ ਖੁਰਦਰੀਆਂ ਜਿਹੀਆਂ ਸਟੈਪਸ ਬਣੇ ਹੋਏ, ਪੱਟੀਆਂ ਜਿਹੀਆਂ ਖੁਰਦਲੀਆਂ ਜਿਹੀਆਂ, ਤਾਂ ਕਿ ਆਪਣਾ ਪੈਰ ਨਾ ਫਿਸਲੇ, ਐਂਟੀ ਸਲਿੱਪ ਕਹਿ ਸਕਦੇ ਹਾਂ ਕਿ ਉਹ ਬਣੀਆਂ ਹੋਈਆਂ ਨੇਗੀਆਂ। ਅਤੇ ਉਹਨਾਂ ਦੇ ਵਿੱਚ ਨਾ ਕਾਲਸ ਜਮ੍ਹਾਂ ਹੋ ਜਾਂਦੇ, ਮੈਲ ਹੀ ਕਹਿ ਲਓ, ਉਹ ਗਿੱਲੇ ਕੱਪੜੇ ਨਾਲ ਵੀ ਸਾਫ਼ ਨਹੀਂ ਹੁੰਦੀ ਹੈਗੀ। ਫਿਰ ਉਹ ਬਰੱਸ਼ ਮਾਰ ਕੇ ਸਾਫ਼ ਕਰਨੀ ਪੈਂਦੀ ਹੈ, ਬਰੱਸ਼ ਨਾਲ ਨਿਕਲਦੀ ਹੈ ਵਿੱਚੋਂ, ਤਾਂ ਕਰਕੇ ਫਿਰ ਧੋਣਾ ਜ਼ਰੂਰੀ ਹੋ ਜਾਂਦਾ। ਨਹੀਂ ਤਾਂ ਸਿੰਪਲ ਹੋਵੇ ਚਲੋ ਗਿੱਲਾ ਕੱਪੜਾ ਵੀ ਵੱਜ ਜੇ। ਉਹ ਡਿਜ਼ਾਈਨ ਜਿਹਾ ਨਾ ਬਣਿਆ ਹੋਇਆ ਜਿਹੜਾ ਵੀ ਪੈਰ ਨਾ ਫਿਸਲੇ, ਉਹਦੇ ਕਰਕੇ ਫਿਰ ਇਹ ਸਰਫ ਪਾ ਕੇ ਬਰੱਸ਼ ਮਾਰਨਾ ਪੈਂਦਾ ਅਤੇ ਫਿਰ ਅੱਛੀ ਤਰ੍ਹਾਂ ਇਹ ਸਾਫ਼ ਹੁੰਦਾ। ਇਹ ਵੀ ਸਾਨੂੰ ਚਾਰ ਪੰਜ ਸਾਲ ਹੋ ਗਏ ਯੂਜ਼ ਕਰਦੇ ਨੂੰ ਅਤੇ ਬਹੁਤ ਵਧੀਆ ਕੰਡੀਸ਼ਨ ਵਿੱਚ ਪਿਆ, ਬਿਲਕੁਲ ਖਰਾਬ ਨਹੀਂ ਹੋਇਆ। ਬਸ ਇਹੀ ਹੈ ਵੀ ਆਪਾਂ ਜੋ ਚੀਜ਼ ਦੀ ਸੰਭਾਲ ਕਰਦੇ ਰਹਿੰਦੇ ਹਾਂ, ਸਮੇਂ ਸਿਰ ਉਹਨੂੰ ਧੋਣਾ ਜਾਂ ਕੱਪੜੇ ਮਾਰਨ ਦੀ ਕੱਪੜਾ ਮਾਰਨ ਦੀ ਲੋੜ ਆ ਕੱਪੜਾ ਮਾਰ ਦਿਉ, ਧੁੱਪੇ ਨਾ ਹੋਵੇ ਚੀਜ਼, ਹੈ ਨਾ, ਅੱਛੀ ਕੰਡੀਸ਼ਨ ਵਿੱਚ ਰੱਖੋ ਤਾਂ ਕਦੇ ਵੀ ਉਹਦੀ ਕੰਡੀਸ਼ਨ ਖਰਾਬ ਨਹੀਂ ਹੁੰਦੀ, ਹਮੇਸ਼ਾ ਚੀਜ਼ ਆਪਣੀ ਨਵੀਂ ਹੀ ਬਣੀ ਰਹਿੰਦੀ ਹੈ। ਇਹ ਕੰਮ ਕਰਨੇ ਸੀ ਅੱਜ ਮੈਂ ਅਤੇ ਫਿਰ ਜਿਹੜਾ ਹੁਣ ਕੰਮ ਕਰ ਰਹੀ ਹਾਂ ਇਹਦਾ ਮੈਂ ਸੋਚਿਆ ਵੀ ਨਹੀਂ ਸੀ ਮੈਂ ਕਰੂੰਗੀ। ਫਿਰ ਮੈਂ ਕਿਹਾ ਚਲੋ ਹੁਣ ਇੰਨਾ ਕੁਛ ਮੈਂ ਕਰ ਲਿਆ, ਪੰਜ ਮਿੰਟ ਹੋਰ ਦੇ ਦਾਂ, ਆਹ ਵਾਲੇ ਏਰੀਏ ਦੀ ਸਫਾਈ ਵੀ ਕਰਦਾ। ਹੈਲਪਰ ਨਾ ਪੋਚੇ ਵਾਸਤੇ ਪਾਣੀ ਇੱਥੋਂ ਭਰ ਕੇ ਇੱਥੇ ਬਾਲਟੀ ਵਗੈਰਾ ਰੱਖਦੀ ਹੁੰਦੀ ਆ ਅਤੇ ਬਸ ਉਹ ਵਾਈ ਵਾਈਪਰ ਵਾਈਪਰ ਜ਼ਰੂਰ ਮਾਰ ਜਾਂਦੀ, ਪਰ ਉਹਨੇ ਕਦੇ ਇੰਨਾ ਮਿਹਨਤ ਕਰਕੇ ਏਰੀਆ ਕਦੇ ਧੋਤਾ ਨਹੀਂ ਹੈਗਾ ਉਹਨੇ ਵੀ ਚਲੋ ਮੈਂ ਟਾਈਲਸ ਵਗੈਰਾ ਜਾਂ ਫਲੋਰ ਅੱਛੀ ਤਰ੍ਹਾਂ ਧੋ ਦਾਂ। ਫਿਰ ਹੁਣ ਮੈਂ ਟਾਈਲਸ ਮੈਂ ਕਿਹਾ ਚਲੋ ਧੋ ਹੀ ਦੇਵਾਂ। ਮੈਂ ਅੰਦਰੋਂ ਰੈੱਡ ਹਾਰਪਿਕ ਲੈ ਕੇ ਆਈ ਹਾਂ ਚੱਕ ਕੇ ਅਤੇ ਥੋੜ੍ਹਾ ਸਰਫ ਪਾਇਆ ਅਤੇ ਟਾਈਲਸ ਅੱਛੀ ਤਰ੍ਹਾਂ ਧੋ ਹੀ ਦਊਂਗੀ। ਮੈਂ ਕਿਹਾ ਹੁਣ ਤਾਂ ਮੈਂ ਇੱਧਰ ਆਈ ਹਾਂ, ਪੈਰ ਵੀ ਮੈਂ ਪਾਣੀ 'ਚ ਭਿਉਂਤੇ ਨੇ, ਗਿੱਲੇ ਵੀ ਕਰੇ ਨੇ, ਚਲੋ ਹੁਣ ਜਿੱਥੇ ਹੋਰ ਉੱਥੇ ਹੋਰ। ਗਰਮੀ ਗਰਮੀ ਤਾਂ ਮੈਂ ਬਹੁਤ ਹੋ ਗਈ ਸੀ, ਪਰ ਫਿਰ ਜ਼ਰੂਰੀ ਹੋ ਜਾਂਦਾ ਕੰਮ ਕਰਨਾ, ਆਪ ਆਪ ਨੂੰ ਹੱਥ ਲਾਉਣਾ ਵੀ ਜ਼ਰੂਰੀ ਹੈ, ਇਕੱਲੇ ਹੈਲਪਰ ਦੇ ਸਿਰ 'ਤੇ ਵੀ ਆਪਾਂ ਘਰ ਨਹੀਂ ਛੱਡ ਸਕਦੇ। ਅਤੇ ਇੱਧਰ ਸ਼ਾਮ ਨੂੰ ਮੈਂ ਬਣਾ ਲਈ ਸਬਜ਼ੀ ਐਗ ਕਰੀ, ਅਤੇ ਐਗ ਬੋਇਲ ਕਰਕੇ ਕਰੀ 'ਚ ਪਾ ਤੇ ਐਗ ਸਬਜ਼ੀ, ਸੋਰੀ ਐਗ ਕਰੀ ਦੀ ਸਬਜ਼ੀ ਹੈ ਸ਼ਾਮ ਨੂੰ ਅੱਜ ਡਿਨਰ ਵਿੱਚ। ਟਾਈਮ ਹੋ ਰਿਹਾ ਪੌਣੇ ਸੱਤ ਦਾ। ਵੋਕ ਵੀ ਮੇਰੀ ਹੋ ਗਈ, ਪਲਾਂਟਸ ਨੂੰ ਪਾਣੀ ਵੀ ਪਾਤਾ ਅਤੇ ਐਗ ਕਰੀ ਵੀ ਅੰਦਰ ਬਣ ਚੁੱਕੀ ਹੈ। ਇੰਨੀ ਜ਼ਿਆਦਾ ਗਰਮੀ, ਇੰਨੀ ਜ਼ਿਆਦਾ ਗਰਮੀ ਲੱਗ ਰਹੀ ਹੈ, ਬਸ ਹੁਣ ਐਂ ਦਿਲ ਕਰਦਾ ਵੀ ਨਹਾ ਕੇ ਏ ਸੀ 'ਚ ਬਹਿ ਜਾਓ, ਖਾਣਾ ਖਾ ਲਓ ਅਤੇ ਸੌਂ ਜਾਓ। ਇਹ ਬਣਿਆ ਹੋਇਆ ਖਾਣਾ ਨਾ ਐਂ ਪਲੇਟ 'ਚ ਪਾ ਕੇ ਖਾਣ ਦੀ ਵੀ ਹਿੰਮਤ ਨਹੀਂ ਹੈਗੀ, ਬਸ ਉਹ ਵੀ ਐਂ ਲੱਗਦਾ ਵੀ ਕੋਈ ਫੜਾ ਦੇ ਭਾਂਡੇ, ਲੈ ਜੇ ਚੱਕ ਕੇ ਤਾਂ ਆਰਾਮਦਾਰੀ ਆ ਜੇ। ਚਲੋ ਜੀ ਕਰਨਾ ਪਊ ਸਾਰਾ ਕੁਛ, ਗਰਮੀ ਬਹੁਤ ਜ਼ਿਆਦਾ ਹੁਣ ਤਾਂ ਇਹ ਲੱਗਦਾ ਵੀ ਅੰਦਰ ਏ ਸੀ 'ਚ ਬਹਿ ਜਾਓ, ਬਿਲਕੁਲ ਐਨਰਜੀ ਖਤਮ ਹੋ ਜਾਂਦੀ ਇਸ ਵੇਲੇ ਨੂੰ ਤਾਂ।
ਬਾਕੀ ਹੁਣ ਵਾਕ ਕਰਦੇ ਕਰਦੇ ਵੀ ਗਰਮੀ ਆਉਂਦੀ ਹੈ, ਪਰ ਉਹ ਮੌਸਮ ਠੀਕ ਹੈ, ਇੰਨਾ ਜ਼ਿਆਦਾ ਗਰਮੀ ਨਹੀਂ, ਗੁੰਮ ਨਹੀਂ, ਹਵਾ ਹੈਗੀ ਥੋੜ੍ਹੀ ਥੋੜ੍ਹੀ। ਅਤੇ ਚੱਲਦੇ ਆ ਅੰਦਰ, ਇੱਕ ਕਰੀ ਤਾਂ ਬਣੀ ਪਈ ਹੈ, ਬਸ ਥੋੜ੍ਹਾ ਜਿਹਾ ਮੈਂ ਆਟਾ ਗੁੰਨਦੀ ਹਾਂ ਫੁਲਕਿਆਂ ਲਈ। ਅਤੇ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹਨੇ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਹੋਇਆ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।